ਅੰਮ੍ਰਿਤਸਰ ਦੇ ਸੱਚਖੰਡ ਵਿੱਚ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਲਈ ਪੂਰੀ ਦੁਨੀਆ ਤੋਂ ਹਰ ਕੋਈ ਇਨਸਾਨ ਇੱਥੇ ਹੁਲੇ-ਮੁਲੇ ਤੇ ਪਹੁੰਚਣਾ ਜਾਂਦਾ ਹੈ ਅੰਮ੍ਰਿਤਸਰ ਦੇ ਸਜਕੰਡ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਸੁਨਹਿਰੀ ਪਾਲਕੀ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੂਰਵ ਅਤੇ ਸੁਖਾਸਨ ਜਦੋਂ ਕੀਤਾ ਜਾਂਦਾ ਹੈ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਵਾਲਾ ਹੁੰਦਾ ਹੈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਹਨਾਂ ਨੂੰ ਲਿਆਂਦਾ ਜਾਂਦਾ ਹੈ ਤਾਂ ਉੱਥੇ ਆਏ ਹੋਏ ਸ਼ਰਧਾਲੂ ਹੋਲੇ ਮੁਹੱਲੇ ਵਾਲੇ ਦਿਨ ਗੁਲਾਬ ਦੇ ਫੁੱਲਾਂ ਅਤੇ ਇਤਰ ਨਾਲ ਸੁਨਹਿਰੀ ਪਾਲਕੀ ਵਿੱਚ ਸ਼ਿਸ਼ੋਭਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੋਲੀ ਖੇਡਦੇ ਹਨ ਅਤੇ ਇਹਨਾਂ ਨੂੰ ਹਰ ਕੋਈ ਦਾਲੂ ਹੱਥਾਂ ਵਿੱਚ ਇਤਰ ਫੜ ਕੇ ਸੁਨਹਿਰੀ ਪਾਲਕੀ ਤੇ ਸਜੋਬਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਇਤਰ ਦਾ ਛਿੜਕਾਅ ਕਰਦਾ ਹੋਇਆ ਨਜ਼ਰ ਆਉਂਦਾ ਹੈ ਤੇ ਉਹ ਲੈ ਮਹੱਲਾ ਮਨਾਉਂਦਾ ਹੋਇਆ ਨਜ਼ਰ ਆਉਂਦਾ ਹੈ ਵੱਡੀ ਗੱਲ ਇਹ ਹੈ ਕਿ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਉਮਰ ਦੇ ਲੋਕ ਇਸ ਰਾਤ ਨੂੰ ਮਹਿਕ ਦੀ ਰਾਤ ਬਣਾ ਦਿੰਦੇ ਹਨ ਛੜਕਾਵ ਇੰਨਾ ਹੁੰਦਾ ਹੈ ਕਿ ਇਸੇ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਵਰਗ ਲੋਕ ਤੋਂ ਸੰਸਾਰ ਦੇ ਸਾਰੇ ਦੇਵ ਦੇਵਤੇ ਇਸ ਪਵਿੱਤਰ ਪਾਵਨ ਦਰਬਾਰ ਦੇ ਵਿੱਚ ਹਾਜ਼ਰੀ ਭਰਨ ਲਈ ਆ ਪਏ ਹੋਣ ਜਿਵੇਂ ਦੇਵ ਲੋਗ ਮਨਵ ਲੋਗ ਦੇ ਵਿੱਚ ਵਸਦਾ ਹੋਵੇ ਜਿਵੇਂ ਸੁਗੰਧ ਦੀ ਚਾਦਰ ਇੱਕ ਧੂਣ ਬਣ ਜਾਂਦੀ ਹੈ ਤੇ ਨਜ਼ਾਰੇ ਨੂੰ ਦੇਖ ਕੇ ਭਾਵੇਂ ਦੇਸੀ ਹੋਵੇ ਜਾਂ ਵਿਦੇਸ਼ੀ ਹਰ ਕੋਈ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹੈ ਉਤੇ ਹੀ ਇਸ ਮੌਕੇ ਹੁਲੇ ਮੁਹੱਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੰਕਤਾ ਨੇ ਕਿਹਾ ਕਿ ਉਹ ਬਹੁਤ ਖੁਸ਼ਕਿਸਮਤ ਹਨ ਕਿ ਵਾਇਗੁਰੂ ਦਾ ਸ਼ੁਕਰਾਨਾ ਵੀ ਕਰ ਰਹੇ ਨਜ਼ਰ ਆਂਦੇ ਹਨ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਅਲੌਕਿਕ ਨਜ਼ਾਰਾ ਦੇਖਣਾ ਉਹਨਾਂ ਦੀ ਖੁਸ਼ਕਿਸਮਤੀ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਰਗਾ ਨਜ਼ਾਰਾ ਪੂਰੀ ਦੁਨੀਆ ਵਿੱਚ ਕੋਈ ਨਹੀਂ ਹੈ ਅਤੇ ਇਹ ਨਜ਼ਾਰਾ ਆਪਣੇ ਆਪ ਵਿੱਚ ਹੀ ਵਿਲੱਖਣ ਹੈ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਨਜ਼ਾਰਾ ਅਸੀਂ ਪਹਿਲੀ ਵਾਰ ਦੇਖਿਆ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਆਈ ਅੰਬੀਸਾ ਦੇ ਰੈਨ ਵਾਲਿਆਂ ਦਰਬਾਰ ਸਾਹਿਬ ਆਈਦਾ ਵਾ ਸੱਚਖੰਡ ਸੇ ਫੁੱਲ ਹੁੱਸ ਵੱਲੇ ਫੁੱਲਾਰੀ ਵਰਖਾ ਆਏਗੀ ਆਕੇ ਬਹੁਤ ਵਧੀਆ ਲੱਗਦਾ ਹੈ ਤੇ ਮਾਰਾ ਇੱਕ ਆਕੇ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀ ਆਬ ਇਹ ਕਹਿੰਦੇ ਹਾਂ ਮਾਰਾ ਸਭ ਦੇ ਪਲਾ ਕਰੇ ਤੇ ਸੱਚੇ ਪਾਸ਼ਾ ਸਾਹਿਬ ਤੇ ਮੇਰ ਪਰਿਆਤ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਜ਼ਿਆਦਾ ਇਸ ਵੇਲੇ ਉਤਸ਼ਾਹ ਮੈਂ ਦੂਰੋਂ ਦੂਰੋਂ ਆ ਸੰਗਤ ਆਇਆ ਅੱਜ ਲੇ ਆਇਆ 3 ਦਿਨ ਹੋ ਗਏ ਦੇਖੀਦਾ ਆ ਕੇ ਕਿ ਬਹੁਤ ਜ਼ਿਆਦਾ ਸੰਗਤ ਆ ਸ਼ਾ ਪਰਿਆ ਹੋਇਆ ਹੈ ਬਹੁਤ ਵਧੀਆ ਹੁੰਦੀ ਹੈ ਮੈਂ ਡਿਸਟ੍ਰਿਕਟ ਜਲੋਨ ਉਰਹੀ ਤੋਂ ਆਇਆ ਤੇ ਮੈਂ ਹਰ ਸਾਲ ਆਂਦਾ ਹਾਂ ਤੇ ਹੋਲਾ ਮੱਲਾ ਬਹੁਤ ਹੀ ਸ਼ਾਨਦਾਰ ਮਨਾਇਆ ਜਾਂਦਾ ਹੈ ਔਰ ਮੈਂ ਉਹਨੇ ਹੁਲਮੱਲਾ ਦੀ ਪਾਲਕੀ ਸਾਬ ਦੇ ਦਰਸ਼ਨ ਹੋਏ ਤੇ ਉਹ ਫੁੱਲਾਂ ਦੀ ਬਹੁਤ ਸੁੰਦਰ ਵਰਖਾ ਹੋਈ ਔਰ ਇਤਨੀ ਸੰਗਤ ਇਤਨੀ ਸੰਗਤ ਜਿਨਾ ਦੀ ਕੋਈ ਸੀਮਾ ਨਹੀਂ ਹਰ ਸਾਲ ਹਮੇਸ਼ਾ ਵੱਤੋ ਵੱਤ ਸੰਗਤ ਆਦੀ ਹथे ਔਰ ਬਹੁਤ ਅੱਛਾ ਲੱਗਦਾ ਹੈ ਮਨ ਨੂੰ ਤੇ ਹਮੇਸ਼ਾ ਆਨੰਦ ਰਹਿੰਦਾ ਮੈਨੂੰ ਬਹੁਤ ਅੱਛਾ ਲੱਗਦਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਥੇ ਤੇ ਜੀ ਆਇਆਂ ਨੂੰ ਸੰਤਾਂ ਆਈਆਂ ਨੇ ਜਿੰਨਾ ਮਾਣ ਦੇਂਦੀਆਂ ਨੇ ਦਰਬਾਰ ਸਾਹਿਬ ਨੂੰ ਉਸ ਸਾਰਿਆਂ ਦੇ ਉੱਤੇ ਮਾਨ ਹੁੰਦਾ ਹੈਗਾ ਔਰ ਸਭ ਨੂੰ ਇੰਨਾ ਹੁਸ਼ਿਆ ਰਹਿੰਦਾ ਹੈਗਾ ਕਿ ਦਰਬਾਰ ਸਾਹਿਬ ਦਰਸ਼ਨ ਕਰਨ ਚਾਹੀਏ ਪਿਆਰ ਰੱਖਣਾ ਪਿਆ ਨਹੀਂ ਹੈ ਦਰ ਔਰ ਬਹੁਤ ਸਾਰਾ ਪਿਆਰ ਹੈਗਾ ਉੱਥੇ ਤੇ ਕੀ ਅਰਦਾਸ ਬੇਨਤੀ ਕੀਤੀ ਜੇ ਹੁੰਦਾ ਸਾਰਿਆਂ ਦੀ ਖੁਸ਼ੀਆਂ ਮਾਨ ਹੋਣ ਸਾਰਿਆਂ ਦੇ ਸਬਦਾ ਭਲਾ ਹੋਵੇ ਬਸ ਇਹੋ ਵਾਹਿਗੁਰੂ ਦੇ ਅੱਗੇ ਅਰਦਾਸ ਹੈਗੀ ਹੈ सारे यहाँ की खुशियाँ मानो चौधरी है मैं दिल्ली से आई हूँ और मैं मे, मेरे को बहुत खुशी हो रही है कि मैं गोल्डन टेम्पल आई हूँ और यहाँ पे बाबा जी की वर्षा की हो रही है और मैं बहुत खुश हूँ यहाँ पर मैं बस यही चाहती हूँ बाबा जी से कि जो मेरी पढ़ाई अच्छी चले और मैं अपने पा पापा का नाम रोशन कर दूँ बस मेरे को बहुत अच्छा लगा ਮੈਂ ਮੈਂ ਥਰਡ ਮੇ ਜਾਣੇ ਵਾਲੀ ਹਾਂ ਹਾਂ ਬਿਲਕੁਲ ਆਉਂਗੀ ਹਾਂ ਮੇਰਾ ਨਾਮ ਜਤਿੰਦਰ ਸਿੰਘ ਹੈ ਅਸੀਂ ਇਹ ਸ਼ਹਿਰ ਦੇ ਹੀ ਰਹਿਣ ਵਾਲੇ ਆ ਅੱਜ ਹੋਲੇ ਮਹਲੇ ਦਾ ਪੁਰਬ ਹੈਗਾ ਤੇ ਹੋਲੇ ਮਹਲੇ ਦੇ ਇਸ ਪੁਰਬ ਤੇ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਸੰਗਤਾਂ ਸਾਰੀਆਂ ਤੋਂ ਇਸ ਜਗ੍ਹਾ ਤੇ ਮਹਾਰਾਜ ਦੇ ਸਥਾਨ ਤੇ ਫੁੱਲਾਂ ਨਾਲ ਮੱਲਾ ਖੜੇ ਜਾਂਦਾ ਜਿਹਨ ਮਹਾਰਾਜ ਦੀ ਪਾਲਕੀ ਸਾਹਿਬ ਆਂਦੀ ਨਾ ਸੰਗਤ ਸਾਹਿਬ ਦੀ ਫੁੱਲਾਂ ਦੀ ਵਰਖਾ ਕਰਦੀ ਹੈ ਇਤਰ ਦੀ ਵਰਖਾ ਕਰਦੀ ਹੈ ਤੇ ਉਹ ਫਿਰ ਸੱਚੇ ਪਾਤਸ਼ਾਹ ਨਾਲ ਇੱਥੇ ਹੋਲੀ ਖੇੜੀ ਸੰਗਤ ਸੱਚ ਕੰਸਿਡੀ ਹਮੰਦਰ ਸਾਹਿਬ ਤੇ ਸ੍ਰੀ ਨੰਦਪੁਰ ਸਾਹਿਬ ਵਿਖੇ ਸ੍ਰੀ ਹਜਿ ਉਰਸਾ ਵਿਖੇ ਲਾਮਾ ਲਾਬ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਤੋ ਅੱਜ ਪਵਿੱਤਰ ਦਿਹਾੜਾ ਅਸੀਂ ਦਰਸ਼ਨ ਕਰਨ ਲਈ ਆਏ ਆ ਅਸੀਂ ਵਸਤਰਾ ਵੀ ਆਨੇ ਆ ਅੱਜ ਵਿਸ਼ੇਸ਼ ਕਰਕੇ ਵੀ ਆਏ ਆ ਦਰਸ਼ਨ ਕਰਨ ਮਹਾਰਤ ਦੇ ਸਥਾਨ ਦੇ ਹਾਂ ਬਹੁਤ ਜ਼ਿਆਦਾ ਅੱਜ ਕੱਲ ਦੇ ਦਿਨਾਂ ਚ ਦਿਨ ਬਦਦੇ ਨੇ ਬਹੁਤ ਵਧੀ ਯਾਦਿਆ ਸੰਗਤ ਦਾ ਸੰਗਤ ਜ਼ਿਆਦਾ ਆ ਰਹੀ ਆ ਕਿਉਂਕਿ ਇਹਨਾਂ ਪ੍ਰਚਾਰ ਜ਼ਿਆਦਾ ਵਧ ਰਿਹਾ ਸਿੱਖੀ ਦਾ ਦੂਰ ਸੰਗਤ ਆਉਂਦੀ ਆ ਵਿਸ਼ੇਸ਼ ਕਰਕੇ ਜੋ ਯਾਤਰੀ ਸੰਗਤ ਆਉਂਦੀ ਆ ਨਾ ਉਹ ਫਿਰ ਹੋ ਕੇ ਜੰਨੀ ਦਰਬਾਰ ਸਾਹਿਬ ਦੇ ਇਸ ਦਿਨ ਤੇ ਉਹ ਨੰਮਲੇ ਉੱਤੇ ਜਿਹੜਾ ਮਹਾਰਾਜ ਪਾਲਕੀ ਸਾਹਿਬ ਆਉਂਦੀ ਹੈ ਮਹਾਰਾਜ ਪਾਲਕੀ ਚਾਉਂਦੇ ਆ ਉਸ ਟਾਈਮ ਫੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੰਗਤ ਸਾਰੇ ਮਹਾਰਾਜ ਦੇ ਫੁੱਲਾਂ ਦੀ ਵਰਖਾ ਕਰਦੀ ਆ ਅਰਦਾਸ ਦੀ ਮਹਾਰਾਜ ਜਨਾ ਚਾਹੀਦੀ ਕਿ ਸੰਗਤ ਇਸ ਪ੍ਰਕਾਰ ਹੁੰਦੀ ਆ ਨੇ ਮਹਾਰਾਜ ਦੇ ਚਰਨਾਚ ਤੇ ਰੌਣਕਾਂ ਵਧੀਆਂ ਰਹਿਣ ਮਹਾਰਾਜ ਦੇ ਸਥਾਨ ਦੀ ਮਹਾਰਾਜ ਦੇ ਦਰਬਾਰ ਦੀਆਂ ਹੋਰ ਸਾਨੂੰ ਵੇਖ ਕੇ ਖੁਸ਼ੀ ਹੁੰਦੀ ਆ ਅਸੀਂ ਜਿੱਦਾਂ ਵੀ ਆਉਂਦੇ ਆ ਭਰੀ ਸੰਗਤ ਵੇਖ ਕੇ ਸਾਨੂੰ ਬਹੁਤ ਆਨੰਦ ਹੁੰਦਾ ਕਿ ਗੁਰੂ ਰਾਮਦਾਸ ਪਾਸ਼ਾ ਜੀ ਦੇ ਸਥਾਨ ਤੇ ਸੰਗਤ ਦੀ ਬਹੁਤ ਕਿਰਪਾ ਵਾਲੀ ਮਹਾਰਾਜ ਚਰਨਾ ਕਮਨਾਂ ਦੀ ਸੰਗਤ ਜੁੜ ਰਹੀ ਸ਼ੁਕਰ ਹੈ ਵਾਹਿਗੁਰੂ ਦਾ ਕਿ ਸੰਗਤ ਪਖੰਡ ਨਾਲ ਟੁੱਟ ਕੇ ਤੇ ਗੁਰੂ ਘਰ ਨਾਲ ਜੁੜ ਰਹੀ ਹੈ ਬੜੀ ਵਧੀਆ ਗੱਲ ਆ ਸੰਗਤਨ ਜ਼ਿਆਦਾ ਆਉਣਾ ਚਾਹੀਦਾ ਬਾਕੀ ਮਹਾਰਤ ਦੀ ਬਖਸ਼ਿਸ਼ ਹੈ ਕਿਰਪਾ ਦੀ ਵਾਹਿਗੁਰੂ ਜੀ ਦਾਸ ਕਰਨੈਲ ਸਿੰਘ ਅੱਜ ਹਰਮੰਦਰ ਸਾਹਿਬ ਵਿਖੇ ਜੋ ਗੁਰੂ ਸਾਹਿਬ ਹੋਲਾ ਮੱਲਾ ਮਨਾਉਣਾ ਸਿਖਾ ਗਏ ਸੀ ਦਰਸ਼ਨ ਕਰਨ ਆਇਆ ਹੈ ਬੜੇ ਸੋਹਣੇ ਫੁੱਲਾਂ ਦੀ ਵਰਖਾ ਹੋਈ ਸਪਰੇਅ ਕੀਤਾ ਗਿਆ ਸੰਗਤਾਂ ਬੜੇ-ਬੜੇ ਦੂਰੋਂ ਚੱਲ ਕੇ ਆਈਆਂ ਅੱਜ ਦਾ ਜੋ ਨਜ਼ਾਰਾ ਹੈ ਵੇਖਣ ਵਾਲਾ ਹੀ ਬੰਦਾ ਹੈ ਕਿਉਂਕਿ ਜੋ ਹੋਲੀ ਪੁਰਾਣੀ ਮਰਿਆਦਾ ਚਲਦੀ ਸੀ ਗੁਰੂ ਸਾਹਿਬ ਨੇ ਐਸੀ ਜੋ ਹੈ ਸ਼ਕਤੀਬਖਸ਼ੀ ਕਿ ਉਹਨਾਂ ਨੇ ਮਜਲੂਮਾਂ ਨੂੰ ਪਰੋਠਾਇਆ ਅਤੇ ਹਰ ਬੰਦੇ ਨੂੰ ਜੀਣ ਦਾ ਹੱਕ ਦੇਣ ਵਾਸਤੇ ਉਹਨਾਂ ਨੇ ਜੋ ਐਸਾ ਪੰਥ ਚਲਾਇਆ ਕਿ ਅੱਜ ਦੇ ਦਿਨ ਜੋ ਹੈ ਖੁਸ਼ੀਆਂ ਮਨਾਇਆਂ ਜਾਣ ਤੇ ਆਪਣਾ ਜੀਵਨ ਚੜ੍ਹਦੀ ਕਲਾ ਦਾ ਗੁਜ਼ਾਰਾ ਜਾਵੇ ਅੱਜ ਦੇ ਮਹਾਨ ਦਿਨ ਹੋਲਾ ਮੱਲਾ ਜੋ ਹੈ ਤਿੰਨ ਦਿਨ ਦਾ ਹੋਲਾ ਮੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਾਬਾ ਜੀ ਨੇ ਉੱਥੇ ਬਣਾਇਆ ਜਾਂਦਾ ਹੈ ਉੱਥੇ ਜਿਹੜਾ ਬੜਾ ਜੋਸ਼ ਜਲਾਲ ਨਾਲ ਸਾਰਾ ਹੁੰਦਾ ਹੈ ਤੇ ਤਿੰਨ ਦਿਨ ਜੋ ਹੈ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ ਅੱਜ ਸਮਾਪਤੀ ਹੈ ਜੋ ਸ੍ਰੀ ਹਰਮੰਦਰ ਸਾਹਿਬ ਵਿਖੇ ਜੋ ਬਸੰਤ ਰਾਗ ਮਾਗਦੇ ਦਿਹਾੜੇ ਤੋਂ ਆਰੰਭ ਕੀਤਾ ਜਾਂਦਾ ਹੈ ਹੌਲੇ ਮੱਲੇ ਵਾਲੇ ਦਿਨ ਤੋਂ ਤੱਕ ਉਹ ਕੀਰਤਨ ਚੱਲਦਾ ਰਹਿੰਦਾ ਹੈ ਅੱਜ ਜੋ ਹੈ ਰਾਤ ਨੂੰ ਉਸ ਦੀ ਹੈ ਸਮਾਪਤੀ ਹੋ ਜਾਏਗੀ ਅੱਜ ਤੋਂ ਬਾਅਦ ਜੋ ਹੈ ਜੋ ਰਾਗ ਹੈ ਮੋਲੀ ਧਰਤੀ ਮੋਲਿਆ ਆਕਾਸ਼ ਇਹ ਬਸੰਤ ਰਾਗ ਹੈ ਇਹ ਹਰ ਚੌਂਕੀ ਨਾਲ ਪਹਿਲਾਂ ਪੜਿਆ ਜਾਂਦਾ ਹੈ ਅਜਿਹਾ ਬਾਤ ਉਹਦੇ ਵੀ ਸਮਾਪਤ ਹੋ ਜਾਏਗੀ ਤੇ ਮਹਾਰਾਜ ਬਖਸ਼ਿਸ਼ ਕਰਨ ਤੁਹਾਨੂੰ ਹੋਰ ਸਾਰਿਆਂ ਨੂੰ ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਮਹਾਰਾਜ ਤੁਹਾਨੂੰ ਇਹਨੇ ਸਵਾਸ ਬਖਸ਼ਣ ਸਦਾ ਸਦਾ ਵਾਸਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ ਅਤੇ ਸਰਬੱਤੇ ਭਲੇ ਦੀ ਅਰਦਾਸ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ 'ਚ ਇਤਨਾ ਉਤਸ਼ਾਹ ਹੈ ਇਹ ਬਿਆਨ ਤੋਂ ਬਾਹਰ ਹੈ ਕੋਈ ਲਫਜ਼ ਨਹੀਂ ਜਿਹਦਾ ਨਾਲ ਕਿਹਾ ਜਾ ਸਕੇ ਇਤਨਾ ਉਤਸ਼ਾਹ ਹੈ ਹਰ ਸਾਲ ਹੀ ਹੁੰਦਾ ਹਰ ਸਾਲ ਉਤਸ਼ਾਹ ਵਧ ਹੀ ਜਾਂਦਾ ਹੈ ਘਟਦਾ ਨਹੀਂ ਹੈ ਤੇ ਗੁਰੂ ਦੀ ਕਿਰਪਾ ਇਸੇ ਤਰ੍ਹਾਂ ਜੋ ਹੈ ਅੰਮ੍ਰਿਤ ਵਰਖਾ ਹੁੰਦੀ ਰਹੇ ਤੇ ਅਸੀਂ ਜੋ ਹੈ ਬਖਸ਼ਿਸ਼ਾ ਪ੍ਰਾਪਤ ਕਰਦੇ ਰਹੀਏ ਗੁਰੂ ਦੀ ਕਿਰਪਾ ਦੁਆਰਾ ਬਹੁਤ ਬਹੁਤ ਆਪਜੀ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ